ਸ਼੍ਰੀ ਗੁਰੂ ਰਵਿਦਾਸ ਭਵਨ ਗੁਰਦੁਆਰਾ ਫਿਲੌਰ ਵਿਖੇ ਅੱਜ ਸਾਵਣ ਮਹੀਨੇ ਦੀ ਸੰਗਰਾਂਦ ਦਾ ਦਿਹਾੜਾ ਬੜੀ ਸ਼ਰਧਾ ਨਾਲ ਮਨਾਇਆ ਗਿਆ। ਪਾਠ ਦੇ ਭੋਗ ਉਪਰੰਤ ਲੰਗਰ ਲਗਾਇਆ ਗਿਆ ਅਤੇ ਸੰਗਤਾਂ ਨੂੰ 100 ਤੋਂ ਵੱਧ ਛਾਂਦਾਰ ਬੂਟੇ ਵੰਡੇ ਗਏ। ਪ੍ਰਬੰਧਕ ਕਮੇਟੀ ਦੇ ਆਗੂ ਪ੍ਰਧਾਨ ਰਾਜਕੁਮਾਰ ਸੰਧੂ, ਕੌਂਸਲਰ ਤਾਰਾ ਚੰਦ ਜੱਖੂ, ਜਨਰਲ ਸੈਕਟਰੀ ਕੈਸ਼ੀਅਰ ਮਨੋਜ ਕੁਮਾਰ ਅਤੇ ਰਾਜਕੁਮਾਰ, ਚਮਨ ਲਾਲ, ਬਲਜੀਤ ਸਿੰਘ, ਦਲਵੀਰ ਸਿੰਘ, ਜਤਿੰਦਰ ਕੁਮਾਰ, ਹਰਬੰਸ ਲਾਲ, ਸੋਹਣ ਲਾਲ ਗਾਦੜੇ, ਹਰੀ ਸਿੰਘ ਹਾਜ਼ਰ ਸਨ। ਸੰਗਤਾਂ ਨੂੰ ਬੂਟੇ ਵੰਡਦੇ ਹੋਏ ਆਗੂਆਂ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਹੈ ਕਿ ਇਹ ਬੂਟੇ ਆਪਣੇ ਘਰਾਂ ਨੇੜੇ ਧਾਰਮਿਕ ਸਥਾਨਾਂ ਤੇ ਲਗਾਏ ਜਾਣ ਅਤੇ ਇਹਨਾਂ ਦੀ ਦੇਖਭਾਲ ਵੀ ਕਰਨ ਤਾਂ ਜੋ ਆਪਣਾ ਵਾਤਾਵਰਨ ਸ਼ੁੱਧ ਹੋ ਸਕੇ, ਸਾਨੂੰ ਤਾਜ਼ੀ ਹਵਾ ਅਤੇ ਆਕਸੀਜਨ ਫ੍ਰੀ ਮਿਲ ਸਕੇ। ਸਭਨਾਂ ਨੇ ਬੂਟੇ ਲਗਾ ਕੇ ਇਹਨਾਂ ਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਲਈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਖੜ੍ਹ ਜਾਓ ਜੀ, ਖੜ੍ਹ ਜਾਓ। ਪ੍ਰਧਾਨ ਜੀ, ਇੱਧਰ ਦੇਖੋ।
ਸਾਵਣ ਮਹੀਨਾ ਪ੍ਰਵੇਸ਼ ਹੋਇਆ ਜੀ। ਤੇ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਮਹਾਰਾਜ ਅੱਗੇ ਅਰਦਾਸ ਕਰਦੀ ਹੈ ਕਿ ਇਹ ਮਹੀਨਾ ਸਾਰਿਆਂ ਵਾਸਤੇ ਖੁਸ਼ੀਆਂ ਭਰਿਆ ਚੜ੍ਹੇ। ਜਿਹੜੇ ਪੌਦਿਆਂ ਦੀ ਗੱਲ ਆ ਵੀ ਸਾਰੇ ਪੰਜਾਬ, ਵਰਲਡ ਵਿੱਚ ਹੀ ਹਰਿਆਵਲ ਬਹੁਤ ਚੱਲਦਾ। ਇਸ ਲੜੀ ਤਹਿਤ ਸ੍ਰੀ ਗੁਰੂ ਰਵਿਦਾਸ ਭਵਨ ਪ੍ਰਬੰਧਕ ਕਮੇਟੀ ਵੱਲੋਂ ਵੀ ਕੁਝ ਬੂਟੇ ਜਿਹੜੇ ਆ ਉਹ ਸੰਗਤਾਂ ਨੂੰ ਦਿੱਤੇ ਜਾ ਰਹੇ ਆ। ਤੇ ਸੰਗਤਾਂ ਨੂੰ ਬੇਨਤੀ ਕੀਤੀ ਆ ਵੀ ਬੂਟੇ ਜਿਹੜੇ ਵੱਧ ਚੜ੍ਹ ਕੇ ਲਾਓ। ਜਿਵੇਂ ਉਦਾਹਰਨਾਂ ਦਿੱਤੀਆਂ ਕਿ ਦੁਬਈ ਵਿੱਚ ਜਾਂ ਰਾਜਸਥਾਨ ਵਿੱਚ ਪਹਿਲਾਂ ਨਹੀਂ ਸੀ ਹੁੰਦਾ ਕੁਝ ਵੀ, ਹੁਣ ਬੂਟੇ ਲਾਉਣ ਨਾਲ ਉੱਥੇ ਜਿਹੜੇ ਆ ਮੀਂਹ ਪੈਂਦੇ ਆ, ਹੜ੍ਹ ਆਉਂਦੇ ਆ, ਮੌਸਮ ਵੀ ਸਾਰਾ ਠੀਕ ਆ। ਤੇ ਅਸੀਂ ਇਹਨਾਂ ਨੂੰ ਜਿਹੜੀਆਂ ਸੰਗਤਾਂ ਨੂੰ ਇਹ ਬੇਨਤੀ ਕੀਤੀ।
ਜਿਹੜੇ ਨੌਜਵਾਨ ਹੈ, ਉਹਨਾਂ ਨੂੰ ਕੀ ਮੈਸੇਜ ਹੈ ਪੌਦਿਆਂ ਬਾਰੇ?
ਨੌਜਵਾਨਾਂ, ਦੇਖੋ, ਜਿਹੜੇ ਅਸੀਂ ਅੱਜ ਕੱਲ੍ਹ ਜਿਸ ਪੌਦਿਆਂ ਦਾ ਆਨੰਦ ਮਾਣ ਰਹੇ ਹਾਂ, ਉਹ ਸਾਡੇ ਬਜ਼ੁਰਗਾਂ ਨੇ ਲਾਏ ਸੀਗੇ। ਤੇ ਜੇ ਅਸੀਂ ਹੁਣ ਨਹੀਂ ਲਾਵਾਂਗੇ ਤੇ ਗਾਹਾਂ ਜਿਹੜਾ ਇਹ ਹੌਲੀ ਹੌਲੀ ਖਤਮ ਹੋ ਜਾਊਗਾ। ਇਸ ਬਾਰੇ ਵੀ, ਦੂਜਾ ਅਸੀਂ ਪਾਣੀ ਬਾਰੇ ਵੀ ਕਾਫੀ ਸੰਗਤਾਂ ਨੂੰ ਸੁਚੇਤ ਕੀਤਾ ਹੈ ਵੀ ਜਿਹੜਾ ਪਾਣੀ ਆ, ਇਹ ਵੀ ਬਹੁਤ ਘਟ ਰਿਹਾ। ਜੇ ਆਪਾਂ ਇਹੀ ਹਾਲ ਰਿਹਾ, ਜੇ ਆਪਾਂ ਨਾ ਸਾਂਭਿਆ ਤੇ ਆਪਾਂ ਨੂੰ ਜਿਹੜਾ ਪੈਟਰੋਲ ਪੰਪਾਂ ਤੋਂ ਪਾਣੀ ਮਿਲਿਆ ਕਰੂ। ਪਾਣੀ ਬਾਰੇ, ਮੌਸਮ ਬਾਰੇ, ਹਰਿਆਵਲ ਬਾਰੇ, ਬੂਟਿਆਂ ਬਾਰੇ ਸਾਰਾ ਜਿਹੜਾ ਅੱਜ ਅਸੀਂ ਇੱਥੇ ਸਾਰੀ ਸੰਗਤਾਂ ਨੂੰ ਬੇਨਤੀ ਕੀਤੀ।